ਮੋਠ ਬਾਜਰੇ ਕਮਾਂਦਾਂ ਹੁੰਦੀਆਂ ਸੀ, ਮੋਠ ਬਾਜਰੇ ਕਮਾਦਾਂ ਹੁੰਦੀਆਂ ਸੀ, ਗੁੜ ਵਾਲੀਆਂ ਚਾਹਾਂ ਹੁੰਦੀਆਂ ਸੀ। ਪਰਾਲੀ ਦੇ ਧੂੰਏਂ ਵਾਲਾ ਨਾ ਪੰਗਾ ਹੁੰਦਾ ਸੀ, ਪਰਾਲੀ ਦੇ ਧੂੰਏਂ ਵਾਲਾ ਨਾ ਪੰਗਾ ਹੁੰਦਾ ਸੀ। ਪਹਿਲਾਂ ਵਾਲਾ ਪੰਜਾਬ ਕਹਿੰਦੇ ਚੰਗਾ ਹੁੰਦਾ ਸੀ, ਪਹਿਲਾਂ ਵਾਲਾ ਪੰਜਾਬ ਕਹਿੰਦੇ ਚੰਗਾ ਹੁੰਦਾ ਸੀ। ਵਿਆਹਾਂ ਵਿੱਚ ਰੁੱਸਦਾ ਫੱਫੜ ਹੁੰਦਾ ਸੀ, ਵਿਆਹਾਂ ਵਿੱਚ ਰੁੱਸਦਾ ਫੱਫੜ ਹੁੰਦਾ ਸੀ। ਪ੍ਰਾਹੁਣੇ ਦੇ ਆਏ ਤੋਂ ਬਣਦਾ ਕੁੱਕੜ ਹੁੰਦਾ ਸੀ। ਦਾਰੂ ਅਫੀਮ ਤੇ ਭੁੱਕੜ ਹੁੰਦਾ ਸੀ। ਚਿੱਟੇ ਸਮੈਕ ਦਾ ਨਾ ਨਾਂ ਹੁੰਦਾ ਸੀ, ਚਿੱਟੇ ਸਮੈਕ ਦਾ ਨਾ ਨਾਂ ਹੁੰਦਾ ਸੀ। ਪਹਿਲਾਂ ਵਾਲਾ ਪੰਜਾਬ ਕਹਿੰਦੇ ਚੰਗਾ ਹੁੰਦਾ ਸੀ, ਪਹਿਲਾਂ ਵਾਲਾ ਪੰਜਾਬ ਕਹਿੰਦੇ ਚੰਗਾ ਹੁੰਦਾ ਸੀ। ਤੇ ਅੱਜ ਗੁਰਮੁਖੋ ਆਪਾਂ ਦੇਖਦੇ ਹਾਂ, ਅੱਜ ਪੰਜਾਬ ਦੀ ਧਰਤੀ ਤੇ ਚਿੱਟੇ ਦੇ ਨਾਲ ਕਿੰਨੇ ਨੌਜਵਾਨਾਂ ਦੇ ਜਿਹੜੇ ਸੱਥਰ ਵਿਛ ਰਹੇ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਸਤਿਗੁਰੂ ਜੀ ਕਿਰਪਾ ਕਰਨ, ਫੇਰ ਪੰਜਾਬ ਦੇ ਵਿੱਚ ਲਹਿਰਾਂ ਬਹਿਰਾਂ ਪਰਤ ਆਉਣ।